ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਗਿਆਨੀ ਹਰਪ੍ਰੀਤ ਸਿੰਘ, ਜਿਹੜੇ ਅਕਾਲੀ ਦਲ ਦੇ ਨਵੇਂ ਪ੍ਰਧਾਨ ਬਣੇ ਐ, ਉਹਨਾਂ ਵਾਸਤੇ, ਉਹਨਾਂ ਨੂੰ ਮੁਬਾਰਕ। ਉਹਨਾਂ ਨੇ ਦਾਅਵਾ ਕੀਤਾ ਹੈ ਕਿ ਪੰਦਰਾਂ ਲੱਖ ਬੰਦਾ ਮੇਰੇ ਨਾਲ ਹੈ, ਭਾਵ ਪੰਦਰਾਂ ਲੱਖ ਬੰਦਾ ਮੈਂਬਰ ਬਣਿਆ ਉਹਦੇ ਡੈਲੀਗੇਟਾਂ ਨੇ ਤੇ ਅੱਗੇ ਪ੍ਰਧਾਨ ਚੁਣਿਆ। ਗਿਆਨੀ ਹਰਪ੍ਰੀਤ ਸਿੰਘ ਪ੍ਰਧਾਨ ਬਣ ਚੁੱਕੇ ਹੈ। ਦੋਸਤੋ, ਇੱਕ ਉਹਨਾਂ ਦੀ ਸਪੀਚ ਬੜੀ ਵਾਇਰਲ ਹੋ ਰਹੀ ਹੈ। ਉਹ ਕਹਿ ਰਿਹਾ, ਕਹਿੰਦਾ ਮੈਂ ਤਾਂ ਕੱਲਾ ਨਹੀਂ ਸੀ ਪੈਰ ਲੱਗਣ ਦਿੰਦਾ, ਹੁਣ ਤਾਂ ਮੇਰੇ ਨਾਲ ਪੰਦਰਾਂ ਲੱਖ ਬੰਦਾ ਹੈ, ਹੁਣ ਤੇ ਮੈਂ ਗੋਡਣੀ ਲਵਾ ਦੂੰ, ਹੁਣ ਤਾਂ ਮੈਂ ਬੂਥ ਲਵਾ ਦੂੰ। ਤੇ ਮੇਰੀ ਬੇਨਤੀ ਹੈ ਗਿਆਨੀ ਜੀ, ਤੁਸੀਂ ਗੋਡਣੀ ਬਾਅਦ ਚ ਲਵਾ ਲਿਓ, ਬੂਥ ਬਾਅਦ ਚ ਲਵਾ ਲਿਓ, ਉਹ ਤੇ ਸਿਆਸੀ ਦਾਅ ਪੇਚ ਤੁਸੀਂ ਖੇਡ ਲਿਓ। ਹੁਣ ਤੁਸੀਂ ਬੰਦੇ ਬਣ ਗਏ ਸਿਆਸੀ। ਪਹਿਲਾਂ ਜਥੇਦਾਰ ਸੀ ਅਕਾਲ ਤਖਤ ਦੇ, ਧਾਰਮਿਕ ਪੱਧਰ ਦੇ ਨੇਤਾ ਸੀ, ਹੁਣ ਤੁਸੀਂ ਬਣ ਗਏ ਪਿਓਰ ਸਿਆਸੀ। ਚਿੱਕੜ ਹੁਣ ਤੁਹਾਡੇ ਤੇ ਵੀ ਡਿੱਗਣਾ ਹੈ ਤੇ ਤੁਸੀਂ ਵੀ ਸਿੱਟਣਾ ਹੈ। ਹੁਣ ਨਰੋਲ ਸੱਚ ਤੇ ਰਹਿ ਕੇ ਕੰਮ ਨਹੀਂ ਚੱਲਣਾ। ਹੁਣ ਇੱਕ ਮੇਰੀ ਬੇਨਤੀ ਹੈ, ਜੇ ਤੁਹਾਡੇ ਨਾਲ ਪੰਦਰਾਂ ਲੱਖ ਬੰਦਾ ਹੈ ਤੁਸੀਂ ਕਹਿੰਦੇ ਹੋ, ਫਿਰ ਬੰਦੀ ਸਿੰਘਾਂ ਬਾਰੇ ਕੀ ਰਾਏ ਹੈ ਗਿਆਨੀ ਜੀ? ਫਿਰ ਤੁਹਾਡੀ ਡਿਬਰੂਗੜ੍ਹ ਵਾਲੇ ਅੰਮ੍ਰਿਤਪਾਲ ਬਾਰੇ ਕੋਈ ਬਾਹਰ ਕਢਾਉਣ ਬਾਰੇ ਹੈ ਸਲਾਹ ਜਾਂ ਨਹੀਂ? ਜਾਂ ਫਿਰ ਸਿਰਫ ਕੁਰਸੀ, ਬੀਜੇਪੀ ਨਾਲ ਗੱਠਜੋੜ? ਮੈਨੂੰ ਤੇ ਇੰਝ ਲੱਗਦਾ ਹੈ ਕਿ ਅਕਾਲੀ ਦਲ ਬਣਿਆ ਬਾਅਦ ਵਿੱਚ ਹੈ, ਪਹਿਲਾਂ ਗੱਠਜੋੜ ਵੱਲ ਭੱਜ ਲਏ, ਦਿੱਲੀ ਵੱਲ ਨੂੰ ਭੱਜ ਲਏ, ਕਿਉਂਕਿ ਕਈ ਆਗੂਆਂ ਦੀਆਂ ਸਪੀਚਾਂ ਆ ਗਈਆਂ। ਉਹ ਕਹਿੰਦੇ ਜੀ ਬੀਜੇਪੀ ਦੇ ਗੱਠਜੋੜ ਬਿਨਾਂ ਸਿੱਖ ਰਾਜ ਹੀ ਨਹੀਂ ਕਰ ਸਕਦਾ ਪੰਜਾਬ ਦੇ ਵਿੱਚ। ਕਹਿੰਦੇ ਪਹਿਲਾਂ ਬਾਦਲ ਰਿਹਾ, ਉਹ ਬੀਜੇਪੀ ਨਾਲ, ਹਿੰਦੂ ਵੋਟ ਨਾਲ, ਹੁਣ ਕਹਿੰਦੇ ਸਾਨੂੰ ਕਹਿੰਦਾ ਅਮਿਤ ਸ਼ਾਹ। ਉਹਨਾਂ ਨੇ ਕਹਿ ਵੀ ਦਿੱਤਾ ਭਾਈ ਦਿੱਲੀ ਨੇ, ਮਨਜਿੰਦਰ ਸਿਰਸੇ ਹੋਰਿਆਂ ਨੇ, ਕਿ ਅਸੀਂ ਨਵੇਂ ਬਣੇ ਅਕਾਲੀ ਦਲ ਨਾਲ ਗੱਠਜੋੜ ਕਰਾਂਗੇ ਤੇ ਤੁਹਾਨੂੰ ਮੁਬਾਰਕ, ਤੁਸੀਂ ਕਰ ਲਿਓ, ਤੁਹਾਡੀ ਅਮਿਤ ਸ਼ਾਹ ਨਾਲ ਚੰਗੀ ਹੈ ਗਿਆਨੀ ਜੀ, ਦਿੱਲੀ ਨਾਲ ਚੰਗੀ ਹੈ, ਪਰ ਇਹਦਾ ਲਾਹਾ ਤਾਂ ਲੈ ਲਓ। ਤੁਹਾਨੂੰ ਬੇਨਤੀ ਹੈ ਕਿ ਤੁਸੀਂ ਹੁਣ ਕੁਝ ਨਹੀਂ ਕਰਨਾ, ਤੁਹਾਡੇ ਕੋਲੇ ਪੰਦਰਾਂ ਲੱਖ ਬੰਦੇ ਦੀ ਹੁਣ ਪਾਵਰ ਹੈ, ਸਰਕਾਰਾਂ ਨੂੰ ਪਤਾ ਹੈ। ਹੁਣ ਤੁਸੀਂ ਇੱਕ ਵਫਦ ਸੀਨੀਅਰ ਬੰਦਿਆਂ ਦਾ ਲਓ, ਪੰਜ ਸੱਤ ਦਾ। ਪਹਿਲਾਂ ਤੁਸੀਂ ਸੀਐਮ ਪੰਜਾਬ ਨੂੰ ਮਿਲ ਲਓ, ਤੁਹਾਨੂੰ ਜਰਕ ਦੇ ਸਮਾਂ ਮਿਲ ਜੇਗਾ, ਕਿਉਂਕਿ ਹੁਣ ਤੁਸੀਂ ਬਹੁਤ ਵੱਡੀ ਧਿਰ ਦੇ ਪ੍ਰਧਾਨ ਬਣ ਚੁੱਕੇ ਹੋ ਅਕਾਲੀ ਦਲ ਦੇ।
ਤੇ ਸੀਐਮ ਤੋਂ ਟਾਈਮ ਲੈ ਕੇ ਤੇ ਉਹਨਾਂ ਨੂੰ ਆਖੋ ਕਿ ਵਿਧਾਨ ਸਭਾ 'ਚ ਇੱਕ ਬਿੱਲ ਲਿਓ, ਜਿਵੇਂ ਕੇਰਲਾ ਵਾਲੇ ਲੈ ਕੇ ਆਏ ਹੈ ਰਾਜੀਵ ਗਾਂਧੀ ਦੇ ਕਤਲਾਂ ਨੂੰ ਕਢਾਉਣ ਵਾਸਤੇ। ਸਾਰੇ ਐਮਐਲਏ ਤੁਹਾਡੀ ਕੋਈ ਨਹੀਂ ਲਟਾਉਂਦਾ, ਐਮਐਲਏ ਨੂੰ ਕਹਿ ਕੇ ਬਿੱਲ ਕਰਾ ਲਓ ਤੇ ਉਹੀ ਬਿੱਲ ਨੂੰ ਛੱਡਣਾ ਨਹੀਂ, ਵਿਧਾਨ ਸਭਾ ਚੋਂ ਆਪ ਲੈ ਕੇ ਜਾਓ। ਮੁੱਖ ਮੰਤਰੀ ਸਾਹਿਬ ਨੂੰ ਆਖੋ ਕਿ ਮਾਨ ਸਾਹਿਬ, ਮੇਰੇ ਆਖੇ ਜਿਹੜੇ ਸਿੰਘ ਸਜ਼ਾਵਾਂ ਪੂਰੀਆਂ ਕਰ ਚੁੱਕੇ ਐ, ਸੁਪਰੀਮ ਕੋਰਟ ਦਾ ਵੀ ਹੁਣ ਤੇ ਆਰਡਰ ਆ ਗਿਆ ਕਿ ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਉਹਨਾਂ ਨੂੰ ਛੱਡੋ, ਤੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਐ ਹਵਾਰਾ ਸਾਹਿਬ ਵੀ, ਰਾਜੋਆਣਾ ਸਾਹਿਬ ਵੀ। ਤੇ ਤੁਸੀਂ ਉਹ ਬਿੱਲ ਲਓ, ਬਾਈ ਹੈਂਡ ਸੀਐਮ ਤੋਂ ਫੜੋ ਤੇ ਜਾ ਕੇ ਅਮਿਤ ਸ਼ਾਹ ਨੂੰ ਦੇ ਦਿਓ ਜੀ। ਅਮਿਤ ਸ਼ਾਹ ਨਾਲ ਤੁਹਾਡਾ ਅੰਤਾਂ ਦਾ ਮੋਹ ਹੈ, ਪ੍ਰੇਮ ਹੈ। ਬੀਜੇਪੀ ਦੀ ਸਰਕਾਰ ਹੈ, ਬੀਜੇਪੀ ਦੇ ਕਹਿਣ ਤੇ ਮੰਨੋ ਚਾਹੇ ਨਾ ਮੰਨੋ, ਨਹੀਂ ਤਾਂ ਬੀਬੀ ਸਤਵੰਤ ਕੌਰ ਪ੍ਰਧਾਨ ਬਣ ਜਾਂਦੇ, ਉਹਨਾਂ ਨੇ ਬਣਨਾ ਸੀ। ਇਹੋ ਹੀ ਗੱਲ ਦਾ ਅੜਿੱਕਾ ਲੱਗਿਆ ਕਿ ਦਿੱਲੀ ਨਾਲ ਗੱਲ ਨੇਪਰੇ ਨਹੀਂ ਚੜ੍ਹਨੀ। ਜੇ ਬੀਬਾ ਜੀ ਨੂੰ ਬਣਾ ਦਿੱਤਾ, ਬਾਅਦ ਚ ਗੱਠਜੋੜ ਕਰਨਾ ਔਖਾ ਹੋ ਜਾਏਗਾ ਦਿੱਲੀ ਨਾਲ, ਕਿਉਂਕਿ ਸ਼ਹੀਦ ਪਰਿਵਾਰ ਹੈ, ਉਹਨਾਂ ਨੇ ਮੰਨਣਾ ਹੀ ਨਹੀਂ। ਤੇ ਤੁਹਾਨੂੰ ਅਮਿਤ ਸ਼ਾਹ ਦੀ ਤੇ ਸਾਰੇ ਸੀਨੀਅਰ ਬੰਦਿਆਂ ਦੀ ਰਾਏ ਦੇ ਨਾਲ ਹੀ ਤੁਸੀਂ ਪ੍ਰਧਾਨ ਲੱਗੇ ਹੋ ਤੇ ਹੁਣ ਤੁਸੀਂ ਬੰਦੀ ਸਿੰਘਾਂ ਨੂੰ ਕਢਾ ਸਕਦੇ ਹੋ। ਤੁਹਾਡੇ ਨਾਲ ਪੰਦਰਾਂ ਲੱਖ ਬੰਦਾ ਵੀ ਹੈ। ਤੁਸੀਂ ਬੀਜੇਪੀ ਨੂੰ ਕਹਿ ਕੇ, ਅਮਿਤ ਸ਼ਾਹ ਨੂੰ ਕਹਿ ਕੇ, ਇੱਕੋ ਹੀ ਗੱਲ ਹੈ, ਅਮਿਤ ਸ਼ਾਹ ਮੰਨੇ ਹੈ ਲੋਕ ਸਭਾ ਦੇ ਵਿੱਚ, ਕਹਿੰਦੇ ਹਵਾਰੇ ਨੂੰ ਵੀ ਛੱਡ ਦਈਏ, ਰਾਜੋਆਣੇ ਨੂੰ ਵੀ ਛੱਡ ਦਈਏ, ਪਰ ਕਹਿੰਦੇ ਇੱਕ ਗੱਲ ਹੈ, ਉਹ ਲਿਖ ਕੇ ਦੇ ਦੇਣ ਕਿ ਅਸੀਂ ਕੋਈ ਆ ਕੇ ਅਮਨ ਕਾਨੂੰਨ ਨੂੰ ਭੰਗ ਨਹੀਂ ਕਰਾਂਗੇ ਜਾਂ ਸਾਨੂੰ ਪਛਤਾਵਾ। ਆਹ ਗੱਲ ਕਹਿੰਦੇ ਐ, ਸਿੰਘ ਤਾਂ ਨਹੀਂ ਲਿਖ ਕੇ ਦਿੰਦੇ, ਨਾ ਉਹਨਾਂ ਨੂੰ ਕਹਿ ਸਕਦੇ ਆ। ਉਹ ਕਹਿੰਦੇ ਜੇ ਇਹੋ ਹੀ ਦੋ ਅੱਖਰ ਲਿਖਤੇ ਫਿਰ ਤੇ ਕੁਰਬਾਨੀ ਸਾਡੀ ਮਿੱਟੀ ਹੈ। ਜੇ ਐਂ ਕਹਿਤਾ ਵੀ ਅਸੀਂ ਜਾਣ ਬੁੱਝ ਕੇ ਜਾਂ ਸਾਥੋਂ ਹੋ ਗਿਆ, ਨਹੀਂ, ਉਹ ਤਾਂ ਕਹਿੰਦੇ ਅਸੀਂ ਕੀਤਾ ਜ਼ੁਲਮ ਰੋਕਣ ਵਾਸਤੇ। ਪਰ ਤੁਸੀਂ ਕਰ ਸਕਦੇ ਹੋ, ਕਿਉਂਕਿ ਕੋਈ ਟੇਢਾ ਰਾਹ ਵੀ ਹੁੰਦਾ ਹੈ ਨਾ, ਤੇ ਸਿੰਘਾਂ ਦੀ ਵੀ ਇੱਜ਼ਤ ਬਰਕਰਾਰ ਰਹੇ, ਉਹਨਾਂ ਤੋਂ ਨਹੀਂ ਲਿਖਾਉਣਾ। ਤੁਸੀਂ ਜ਼ਿੰਮੇਵਾਰੀ ਦੇ ਸਕਦੇ ਹੋ ਸੀਨੀਅਰ ਹੋਣ ਦੇ ਵੀ ਭਾਈ ਅਸੀਂ ਜ਼ਿੰਮੇਵਾਰੀ ਦਿੰਦੇ ਹਾਂ, ਜਾਂ ਕੋਈ ਟੇਢੇ ਢੰਗ ਦੇ ਨਾਲ ਕਿ ਸਿੰਘਾਂ ਨੂੰ ਵੀ ਨਾ ਚਾਵੇ, ਬਾਹਰ ਵੀ ਆ ਜਾਣ, ਸਾਰਾ ਕੁਝ ਹੋ ਜਾਂਦਾ ਜੀ ਜੇ ਸਿਆਸੀ ਬੰਦਿਆਂ ਨੇ ਕਰਨਾ ਹੋਵੇ। ਹੁਣ ਤੁਸੀਂ ਪਿਓਰ ਸਿਆਸੀ ਬਣ ਗਏ ਹੋ, ਹੁਣ ਨਾ ਡਰੋ। ਹੁਣ ਕਿਹੜਾ ਜਥੇਦਾਰ ਹੋ ਵੀ ਕੱਲ੍ਹ ਨੂੰ ਕੋਈ ਤੂਹਮਤ ਲੱਗ ਜੂ। ਤੂਹਮਤਾਂ ਤੇ ਊਂ ਵੀ ਹੁਣ ਲੱਗਣੀਆਂ ਸ਼ੁਰੂ ਹੋ ਹੀ ਗਈਆਂ। ਹੁਣ ਕੋਈ ਐਸੀ ਪਲਟੀ ਮਾਰੋ ਬੀਜੇਪੀ ਸਰਕਾਰ ਨੂੰ, ਅਮਿਤ ਸ਼ਾਹ ਨੂੰ ਕਹਿ ਕੇ ਰਾਜੋਆਣਾ ਤੇ ਹਵਾਰਾ ਸਾਹਿਬ ਨੂੰ ਜੇ ਤੁਸੀਂ ਲੈ ਆਉਣੇ ਹੋ ਤੇ ਸਿੱਖ ਤੁਹਾਨੂੰ ਰਾਜ ਵੀ ਦੇ ਦੇਣਗੇ। ਮੈਂ ਤੁਹਾਨੂੰ ਕਹਿਣਾ ਕਿ ਸਭ ਤੋਂ ਅੱਗੇ ਮੈਂ ਲੱਗਾਂਗਾ, ਸਾਰੇ ਸਿੱਖ ਹੀ ਲੱਗਣਗੇ, ਲੈ ਕੇ ਆਓ ਉਹਨਾਂ ਸਿੰਘਾਂ ਨੂੰ ਬਾਹਰ, ਜਿੰਨੀਆਂ ਵੋਟਾਂ ਆਖੋਗੇ ਓਨੀਆਂ ਪਵਾਵਾਂਗੇ, ਨਾਲ ਤੁਰਾਂਗੇ। ਤੇ ਦੂਜਾ ਮਸਲਾ ਡਿਬਰੂਗੜ੍ਹ ਵਾਲੇ ਸਿੰਘਾਂ ਦਾ, ਉਹ ਤੇ ਗੱਲ ਹੀ ਕੁਛ ਨਹੀਂ। ਤੁਹਾਨੂੰ ਤਿੰਨ ਵਾਰੀ ਐਨ ਐਸ ਏ ਲੱਗੀ ਹੈ, ਉਹ ਤੇ ਪੰਜਾਬ ਸਰਕਾਰ ਨਹੀਂ ਲਾਈ ਹੈ। ਭਗਵੰਤ ਮਾਨ ਸਾਹਿਬ ਨੂੰ ਆਖੋ ਟੁੱਟ ਜੇਗੀ ਕਿ ਤੋੜ ਦੇ ਭਾਈ ਐਨ ਐਸ ਏ, ਬਹੁਤ ਹੋ ਗਿਆ। ਹਾਂ, ਜੇ ਨਹੀਂ ਤੋੜੇਗਾ ਤੇ ਫਿਰ ਪੰਦਰਾਂ ਲੱਖ ਬੰਦਾ ਤੁਹਾਡੇ ਨਾਲ ਹੈ, ਮਾੜੀ ਜਿਹੀ ਦੇ ਦਿਓ ਵਾਰਨਿੰਗ ਕਿ ਫਿਰ ਭਾਈ ਅਸੀਂ ਜੇਲ੍ਹਾਂ ਦੇ ਮੂਹਰੇ ਬੈਠਾਂਗੇ ਜਾਂ ਧਰਨੇ ਲਾਵਾਂਗੇ ਜਾਂ ਤੇਰੀ ਕੋਠੀ ਅੱਗੇ ਆਵਾਂਗੇ। ਦਿਓ ਇੱਕ ਬਿਆਨ, ਸਾਰਾ ਕੰਮ ਹੋ ਜਾਏਗਾ। ਹੁਣ ਸਿਰਫ ਉਹੋ ਜਿਹੇ ਬਿਆਨ ਦੇ ਕੇ ਨਾ ਪੋਚ ਕੇ ਸਵਾਰ ਕੇ ਫੇਰ ਨਹੀਂ ਸਰਨਾ। ਹੁਣ ਤੁਹਾਡੇ ਨਾਲ ਪੰਦਰਾਂ ਲੱਖ ਬੰਦਾ, ਕੁਝ ਕਰਕੇ ਦਿਖਾਓ। ਇਹ ਦੋ ਮਸਲੇ ਤਾਂ ਸਭ ਤੋਂ ਪਹਿਲਾਂ ਕਰਨ ਵਾਲੇ ਹੈ, ਬੰਦੀ ਸਿੰਘਾਂ ਦਾ ਤੇ ਡਿਬਰੂਗੜ੍ਹ ਵਾਲਿਆਂ ਦਾ। ਇਹ ਤੁਹਾਡੇ ਵਾਸਤੇ ਕੁਝ ਵੀ ਨਹੀਂ, ਕਿਉਂਕਿ ਦਿੱਲੀ ਨਾਲ ਅਮਿਤ ਸ਼ਾਹ ਨਾਲ ਭਾਵੇਂ ਤੁਸੀਂ ਉੱਤੋਂ ਜੋ ਮਰਜ਼ੀ ਆਖੋ, ਸਭ ਨੂੰ ਪਤਾ ਹੈ ਤੁਹਾਡੀ ਪੂਰੀ ਪਿੱਠ ਫਾਟ ਹੈ। ਮਨਜਿੰਦਰ ਸਿਰਸਾ ਸੀਨੀਅਰ ਆਗੂ ਹੈ, ਮੰਤਰੀ ਹੈ ਕੈਬਨਿਟ ਦਿੱਲੀ ਸਰਕਾਰ ਚ, ਹੁਣ ਬੀਜੇਪੀ ਦੀ ਸਰਕਾਰ ਹੈ, ਤੇ ਮੋਦੀ ਦਾ ਅਮਿਤ ਸ਼ਾਹ ਦਾ ਉਹ ਖਾਸ ਹੈ, ਤੁਹਾਡਾ ਵੀ ਖਾਸ ਹੈ, ਲੈ ਕੇ ਆਓ ਬਾਹਰ। ਤੇ ਇੱਕ ਗੱਲ ਮੈਂ ਤੁਹਾਨੂੰ ਕਹਿਣੀ ਚਾਹੁੰਦਾ ਕਿ ਤੁਸੀਂ ਪਹਿਲਾਂ ਵੀ ਸ਼੍ਰੋਮਣੀ ਕਮੇਟੀ ਨੂੰ ਆਰਡਰ ਕੀਤਾ ਸੀ, ਜਦੋਂ ਤੁਸੀਂ ਜਥੇਦਾਰ ਸੀ, ਉਦੋਂ ਧਾਮੀ ਸਾਹਿਬ ਨੂੰ ਤੁਸੀਂ ਕੀਤਾ ਸੀ ਆਦੇਸ਼ ਕਿ ਬੰਦੀ ਸਿੰਘਾਂ ਨੂੰ ਬਾਹਰ ਲੈ ਕੇ ਆਉਣ ਵਾਸਤੇ ਕੋਈ ਉਪਰਾਲੇ ਕਰੋ। ਉਹਨਾਂ ਨੇ ਇੱਕ ਮੀਟਿੰਗ ਸੱਦੀ ਸੀ ਧਾਮੀ ਸਾਹਿਬ ਨੇ, ਉਹਦੇ 'ਚ ਬਲਜੀਤ ਸਿੰਘ ਦਾਦੂਵਾਲ, ਹਰਿਆਣਾ ਕਮੇਟੀ ਵਾਲੇ, ਸਾਰੇ ਪੰਜਾਬ ਦੇ ਆਗੂ ਸਿਮਰਨਜੀਤ ਮਾਨ ਸਾਰੇ ਆਏ ਸੀ। ਉਹਦੇ ਵਿੱਚੋਂ ਕੀ ਹੋਇਆ ਸੀ? ਕਹਿੰਦੇ ਜੀ ਦਸਤਖਤੀ ਮੁਹਿੰਮ ਸ਼ੁਰੂ ਕਰੋ। ਪਿੰਡਾਂ ਵਿੱਚ ਦਸਤਖਤੀ ਮੁਹਿੰਮ ਸ਼ੁਰੂ ਹੋਈ ਤੁਹਾਡੇ ਆਦੇਸ਼ਾਂ ਤੇ। ਤੁਸੀਂ ਕਿਹਾ ਸੀ ਕਿ ਬੰਦੀ ਸਿੰਘਾਂ ਵਾਸਤੇ ਦਸਤਖਤੀ ਮੁਹਿੰਮ ਵਿੱਢੋ। ਉਹ ਲੱਖਾਂ ਫਾਰਮ ਭਰਤੇ ਪੰਡਾਂ ਬੰਨ੍ਹ ਕੇ। ਉਹ ਜਥੇਦਾਰ ਜੀ, ਹੁਣ ਤੁਹਾਡੇ ਨਾਲ ਪੰਦਰਾਂ ਲੱਖ ਬੰਦਾ ਹੈ, ਉਹ ਧਾਮੀ ਸਾਹਿਬ ਤੋਂ ਜਾਂ ਉਹਨਾਂ ਤੋਂ ਤੇ ਨਹੀਂ ਪਹੁੰਚਾਈਆਂ ਗਈਆਂ ਦਿੱਲੀ, ਉਹਨਾਂ ਨੂੰ ਤੁਸੀਂ ਲੈ ਜਾਓ ਚੱਕ ਕੇ। ਉਹ ਪੰਡਾਂ ਕਿੱਥੇ ਪਈਆਂ ਤੁਸੀਂ ਪਤਾ ਕਰ ਲਓ ਤੇ ਤੁਸੀਂ ਪਹੁੰਚਾ ਦਿਓ। ਤੁਸੀਂ ਜਿਹੜਾ ਇੱਕ ਐਲਾਨ ਕੀਤਾ ਹੈ ਕਿ ਤਿੰਨ ਚੀਜ਼ਾਂ ਮੈਂ ਖੋਹ ਲੈਣੀਆਂ ਥੋੜ੍ਹੇ ਚਿਰ 'ਚ ਹੀ, ਸ਼੍ਰੋਮਣੀ ਕਮੇਟੀ, ਚੋਣ ਨਿਸ਼ਾਨ ਤੱਕੜੀ ਤੇ ਦਫ਼ਤਰ। ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ, ਤੁਹਾਨੂੰ ਮੁਬਾਰਕ, ਤੁਸੀਂ ਖੋਹ ਲਿਓ ਜਦੋਂ ਮਰਜ਼ੀ, ਪਰ ਪਹਿਲਾਂ ਆਹ ਦੋ ਕੰਮਾਂ ਵੱਲ ਨਜ਼ਰ ਮਾਰ ਲਓ। ਉਹ ਤੇ ਚੀਜ਼ਾਂ ਜਦੋਂ ਮਰਜ਼ੀ ਖੋਹ ਲਿਓ, ਖੋਹ ਵੀ ਲਓਗੇ, ਤੁਹਾਨੂੰ ਆਸ਼ਵਾਸਨ ਮਿਲਿਆ ਹੋਊ, ਤੁਹਾਨੂੰ ਇਹ ਵਾਅਦਾ ਮਿਲਿਆ ਹੋਊਗਾ ਕਿ ਅਸੀਂ ਭਾਈ ਇਹ ਚੀਜ਼ਾਂ ਤੁਹਾਨੂੰ ਦੇ ਰਹੇ ਹਾਂ, ਤਾਂ ਕਰਕੇ ਤੁਹਾਡੇ ਵਿੱਚੋਂ ਜਿਹੜੀ ਆਵਾਜ਼ ਆ ਰਹੀ ਹੈ ਉਹ ਆਵਾਜ਼ ਕੋਈ ਵੱਖਰੀ ਆ ਰਹੀ ਹੈ ਕਿ ਨਿਸ਼ਾਨ ਵੀ ਮਿਲੂਗਾ, ਦਫ਼ਤਰ ਵੀ, ਕਮੇਟੀ ਉਹ ਲੈ ਲਿਓ। ਜੇ ਤੁਹਾਡੀ ਇੰਨੀ ਪਾਵਰ ਹੈ ਕਿ ਤੁਸੀਂ ਤਿੰਨੇ ਚੀਜ਼ਾਂ ਖੋਹ ਸਕਦੇ ਹੋ, ਫਿਰ ਬੰਦੀ ਸਿੰਘਾਂ ਨੂੰ ਬਾਹਰ ਲਿਆਉਣਾ ਤੁਹਾਨੂੰ ਕੀ ਔਖਾ ਹੈ? ਮੇਰੀ ਤੇ ਇਹੋ ਹੀ ਬੇਨਤੀ ਹੈ ਕਿ ਉਹਨਾਂ ਦੀਆਂ ਮਾਵਾਂ, ਪਿਓ, ਭੈਣ, ਭਾਈ ਉਡੀਕਦੇ ਆ ਘਰਾਂ ਦੇ ਵਿੱਚ। ਗਿਆਨੀ ਜੀ, ਪੰਦਰਾਂ ਲੱਖ ਬੰਦਾ ਤੁਹਾਡੇ ਨਾਲ ਹੈ, ਮੁਬਾਰਕ, ਤੁਸੀਂ ਪ੍ਰਧਾਨ ਬਣ ਚੁੱਕੇ ਹੋ, ਪਰ ਆਹ ਦੋ ਮਸਲਿਆਂ ਵੱਲ ਜ਼ਰੂਰ ਕਿਰਪਾ ਕਰਕੇ ਧਿਆਨ ਦਿਓ। ਭੁੱਲ ਚੁੱਕ ਦੀ ਖਿਮਾ। ਦੋਸਤੋ, ਸੱਚ ਦੇ ਆਧਾਰ ਤੇ ਬੋਲਣ ਵਾਸਤੇ ਬੜੀ ਕੀਮਤ ਚੁਕਾਉਣੀ ਪੈਂਦੀ ਹੈ, ਤੇ ਤੁਸੀਂ ਵੀਡੀਓ ਨੂੰ ਸਾਂਝੀ ਲਾਈਕ ਕਰ ਦਿਆ ਕਰੋ ਤੇ ਚੈਨਲ ਨੂੰ ਜਿਹੜਾ ਵੀ ਵੀਰ ਪਹਿਲੀ ਵਾਰ ਦੇਖਦਾ ਹੈ, ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਸਾਡੀ ਵੀ ਜਿਹੜੀ ਗਿਣਤੀ ਹੈ, ਕਾਫਲਾ, ਉਹ ਵੱਧ ਜਾਵੇ ਸੱਚ ਸੁਣਨ ਤੇ ਬੋਲਣ ਵਾਲਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।